ਗੁਰਲਾਲ ਘਨੌਰ ਨੇ ਆਪਣਾ ਇੱਕ ਇੰਦਰਜੀਤ ਸਿੰਘ ਸਿਆਲੂ ਆ, ਉਹਨੂੰ ਇਹ ਕਮਾਂਡ ਦਿੱਤੀ ਹੋਈ ਆ ਗੁੰਡਾਗਰਦੀ ਦੀ। ਹੈਰਾਨੀ ਦੀ ਗੱਲ ਇਹ ਹੈ ਕਿ ਚੋਰੀ ਦਾ ਕੰਮ ਵੀ ਦੇਖੋ ਘਨੌਰ 'ਚ ਹੀ ਹੁੰਦਾ, ਜਿੱਥੇ ਟਰਾਲੀਆਂ ਚੋਰੀ ਕਿਸਾਨਾਂ ਦੀਆਂ ਘਨੌਰ 'ਚ ਹੋਈਆਂ ਤੇ ਆਮ ਆਦਮੀ ਪਾਰਟੀ ਦੇ ਵਰਕਰ, ਸਰਪੰਚ, ਨਗਰ ਕੌਂਸਲਾਂ ਦੇ ਪ੍ਰਧਾਨਾਂ ਦੇ ਘਰੋਂ ਬਰਾਮਦ ਹੋਈਆਂ। ਕੱਲ ਇੱਕ ਸਾਡੇ ਅਕਾਲੀ ਦਲ ਦੇ ਵਰਕਰ ਦਾ ਦਫ਼ਤਰ ਇੰਚਾਰਜ ਘਨੌਰ ਤੋਂ, ਅਸੀਂ ਰਾਤ ਕੰਪਲੇਂਟ ਵੀ ਕਰਕੇ ਆਏ ਸਾਰੇ ਥਾਣੇ ਵਿੱਚ ਜਾ ਕੇ, ਉਹਦਾ ਫੋਨ ਖੋਹ ਲਏ ਗਏ। ਮਤਲਬ ਕਦੇ ਤੁਸੀਂ ਟਰਾਲੀਆਂ ਚੋਰੀ ਕਰ ਲੈ ਜਾਂਦੇ ਹੋ, ਕਦੇ ਤੁਸੀਂ ਫੋਨ ਖੋਹ ਲੈ ਜਾਂਦੇ ਹੋ। ਮਤਲਬ ਇਹ ਪਾਰਟੀ ਆ ਕਿ ਚਾਈਨੀਜ਼ ਚੋਰ ਗਿਰੋਹ ਆ ਇਹ? ਹੈਰਾਨੀ ਤਾਂ ਇਸ ਗੱਲ ਦੀ ਆ ਕਿ ਤੁਸੀਂ ਭਾਈ, ਇਹ ਹੈ ਕੇਜਰੀਵਾਲ ਦੀ ਕੱਟੜ ਇਮਾਨਦਾਰ ਪਾਰਟੀ, ਜਿਹੜੀ ਟਰਾਲੀਆਂ ਚੋਰੀ ਕਰਨ ਦੇ ਵਿੱਚ, ਫੋਨ ਚੋਰੀ ਕਰਨ ਦੇ ਵਿੱਚ, ਫੋਨ ਖੋਹਣ ਦੇ ਵਿੱਚ, ਲੁੱਟਾਂ ਖੋਹਾਂ ਕਰਨ ਦੇ ਵਿੱਚ, ਤੇ ਜਿਹੜੇ ਉਹ ਇੰਦਰਜੀਤ ਸਿੰਘ ਸਿਆਲੂ ਦੇ ਨਾਲ ਹੋਰ ਨੌਜਵਾਨ ਸੀ, ਸਾਰੇ ਉਹ ਚੈਨੀ ਚੋਰ ਤੇ ਮੈਂ ਕਹਿੰਦਾ ਨਸ਼ਈ ਕਿਸਮ ਦੇ ਬੰਦੇ ਸੀ, ਜਿਨ੍ਹਾਂ ਨੇ ਧੀਆਂ ਭੈਣਾਂ ਨੂੰ ਧੱਕੇ ਮਾਰੇ। ਇਹ ਹੁਣ ਹਲਕਾ ਘਨੌਰ ਦੇ ਵੋਟਰ ਦੇਖਣ, ਖਾਸ ਕਰਕੇ ਮਹਿਲਾਵਾਂ, ਕਿ ਜਿਵੇਂ ਮਹਿਲਾਵਾਂ ਨੂੰ ਇੱਥੇ ਆਮ ਆਦਮੀ ਪਾਰਟੀ ਦੇ ਗੁੰਡਿਆਂ ਨੇ, ਕੈਂਡੀਡੇਟਾਂ ਨੂੰ, ਚਾਹੇ ਉਹ ਸਾਡੀ ਪਾਰਟੀ ਅਕਾਲੀ ਦਲ ਦੀ ਸੀ, ਚਾਹੇ ਦੂਜੀਆਂ ਪਾਰਟੀਆਂ ਦੇ ਵਿਰੋਧੀ ਪਾਰਟੀਆਂ ਸੀਗੇ, ਧੀਆਂ ਭੈਣਾਂ ਨੂੰ ਧੱਕੇ ਮਾਰੇ, ਇਹ ਬਹੁਤ ਮੰਦਭਾਗਾ ਹੈ। ਤੇ ਮੈਂ ਸਮਝਦਾ ਕਿ ਇਹ ਜਿਹੜੀ ਪਾਰਟੀ ਆ, ਕ੍ਰਿਮੀਨਲ ਪਾਰਟੀ ਆ। ਤੇ ਅੱਜ ਹਾਲਾਤ ਇਹ ਨੇ ਕਿ ਜਦੋਂ ਐਸਐਸਪੀ ਇਹ ਕਹੇ ਕਿ ਸਰਕਾਰ ਦੀ ਡਾਇਰੈਕਸ਼ਨ ਹੈ ਕਿ ਆਪਾਂ ਨੇ ਭਾਈ ਇੱਥੇ ਕੋਹਰਾਮ ਮਚਾਉਣਾ, ਤਾਂ ਹੁਣ ਕੈਂਡੀਡੇਟ ਨੂੰ ਇੱਥੇ ਤੱਕ ਨਹੀਂ ਆਉਣ ਦਿੱਤਾ ਜਾ ਰਿਹਾ, ਤਾਂ ਫਾਰਮ ਭਰਨਗੇ ਨਾ ਹੁਣ।